ਨਮ ਅੱਖਾਂ ਨਾਲ ਕੀਤਾ ਗਿਆ ਕਬੱਡੀ ਖਿਡਾਰੀ ਤੇਜਪਾਲ ਦਾ ਅੰਤਿਮ ਸੰਸਕਾਰ। ਪਿੰਡ ਦੇ ਹੀ ਸਟੇਡੀਅਮ 'ਚ ਹੋਇਆ ਸੰਸਕਾਰ। ਬੀਤੇ ਦਿਨੀ ਪਰਿਵਾਰ ਪੋਸਟਮਾਰਟਮ ਅਤੇ ਸੰਸਕਾਰ ਲਈ ਹੋਇਆ ਰਾਜੀ। ਪੁਲਿਸ ਨੇ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ, ਤੀਜੇ ਦੀ ਭਾਲ ਜਾਰੀ। ਜਗਰਾਉਂ ਵਿਖੇ ਇਕੱਤੀ ਅਕਤੂਬਰ ਨੂੰ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਮਾਮੂਲੀ ਤਕਰਾਰ ਨੂੰ ਲੈ ਕੇ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਤੇਜਪਾਲ ਸਿੰਘ ਦਾ ਅੰਤਿਮ ਸੰਸਕਾਰ ਪਿੰਡ ਦੇ ਹੀ ਸਟੇਡੀਅਮ ਦੇ ਵਿੱਚ ਕੀਤਾ ਗਿਆ। ਤਾਂ ਹਰ ਇੱਕ ਦੀ ਅੱਖ ਨਮ ਹੈ। ਨਮ ਅੱਖਾਂ ਦੇ ਨਾਲ ਕਬੱਡੀ ਖਿਡਾਰੀ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਪਿੰਡ ਦੇ ਵਿੱਚ ਹੀ, ਜਿਹੜੀ ਕਿ ਪਿੰਡ ਦੇ ਸਟੇਡੀਅਮ ਦੇ ਵਿੱਚ ਹੀ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਗਈਆਂ। ਤਾਂ ਦੱਸ ਦਈਏ ਕਿ ਬੀਤੇ ਦਿਨੀ ਪਰਿਵਾਰ ਪੋਸਟਮਾਰਟਮ ਅਤੇ ਸੰਸਕਾਰ ਲਈ ਰਾਜੀ ਹੋਇਆ। ਪਹਿਲਾਂ ਪਰਿਵਾਰ ਦੇ ਵੱਲੋਂ ਮੰਗ ਰੱਖੀ ਗਈ ਸੀ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਪਰਿਵਾਰ ਦੇ ਵੱਲੋਂ ਪੋਸਟਮਾਰਟਮ ਅਤੇ ਸੰਸਕਾਰ ਤੋਂ ਇਨਕਾਰ ਕੀਤਾ ਗਿਆ ਸੀ। ਤਾਂ ਦੋ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਦਕਿ ਤੀਜੇ ਦੋਸ਼ੀ ਦੀ ਵੀ ਭਾਲ ਜਾਰੀ ਅਤੇ ਪੁਲਿਸ ਦੇ ਵੱਲੋਂ ਪਰਿਵਾਰ ਨੂੰ ਭਰੋਸਾ ਦਿਵਾਇਆ ਗਿਆ ਕਿ ਤੀਜੇ ਦੋਸ਼ੀ ਨੂੰ ਵੀ ਗ੍ਰਿਫਤਾਰ ਜਲਦ ਕੀਤਾ ਜਾਵੇਗਾ, ਜਿਸ ਤੋਂ ਬਾਅਦ ਬੀਤੇ ਦਿਨੀ ਪਰਿਵਾਰ ਪੋਸਟਮਾਰਟਮ ਅਤੇ ਸੰਸਕਾਰ ਲਈ ਰਾਜੀ ਹੋਇਆ। ਤਾਂ ਅੱਜ ਸਵੇਰੇ ਕਬੱਡੀ ਖਿਡਾਰੀ ਦੀ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ ਅਤੇ ਨਮ ਅੱਖਾਂ ਦੇ ਨਾਲ ਸਟੇਡੀਅਮ ਦੇ ਵਿੱਚ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਗਈਆਂ।
Kabbadi player ਤੇਜਪਾਲ ਦਾ ਸੰਸਕਾਰ ਹੋਇਆ ਜੀ, ਕੀ ਕਹੋਗੇ?
ਹਾਂਜੀ, ਅੱਜ ਸੰਸਕਾਰ ਹੋ ਗਿਆ ਜੀ ਬਸ ਜੀ, ਤੇ ਪੁਲਿਸ ਨੇ ਸਾਨੂੰ ਭਰੋਸਾ ਦਵਾਇਆ ਤੀਜਾ ਵੀ ਜਿਹੜਾ ਹੈਗਾ ਵਾ ਦੋਸ਼ੀ, ਉਹ ਗ੍ਰਿਫਤਾਰ ਛੇਤੀ ਛੇਤੀ ਕਰ ਲੈਣਗੇ। ਸੰਸਕਾਰ ਅੱਜ ਕਰਤਾ ਜੀ। ਹਾਂਜੀ।
ਬੁਰਾ ਇਕੱਠ ਹੋਇਆ ਵੱਡਾ ਜੀ।
ਹਾਂਜੀ ਹਾਂਜੀ ਇਕੱਠ ਬਹੁਤ ਹੋਇਆ ਹੋਇਆ ਜੀ। ਬਹੁਤ ਵਧੀਆ ਮੁੰਡੇ ਦਾ ਨੇਚਰ ਸੀਗਾ ਜੀ, ਹਰੇਕ ਨਾਲ ਬਣੀ ਹੋਈ ਸੀਗੀ ਜੀ। ਬਹੁਤ ਸੋਹਣੀ ਕੌਡੀ ਸੀਗੀ ਜੀ ਖੇਡਦਾ ਤੇ ਚੰਗਾ ਪਲੇਅਰ ਸੀਗਾ ਜੀ। ਤੇ ਘਰ ਹੀ ਸਾਰਾ ਪੱਟਿਆ ਗਿਆ ਜੀ, ਇਕੱਲਾ ਬੇਟਾ ਸੀਗਾ ਜੀ, ਇੱਕ ਬੇਟੀ ਸੀਗੀ ਜੀ।
ਸਿਹਰੇ ਦੀਆਂ ਰਸਮਾਂ ਵੀ ਹੁਣ ਕੀਤੀਆਂ ਜੀ।
ਹਾਂਜੀ, ਸਿਹਰੇ ਦੀਆਂ ਰਸਮਾਂ ਵੀ। ਹਾਂਜੀ।
ਸਰਪੰਚ ਸਾਹਿਬ, ਇਹ ਜਿਹੜਾ ਸਟੇਡੀਅਮ ਬਣਿਆ ਹੋਇਆ, ਇਹ ਵੀ ਕਿਸੇ kabbadi player ਦੇ ਉੱਤੇ ਬਣਿਆ ਹੋਇਆ?
ਹਾਂਜੀ ਹਾਂਜੀ ਇਹ ਵੀ ਪੱਪੀ ਦੇ ਨਾਂ ਤੇ ਬਣਿਆ ਹੋਇਆ ਜੀ।
ਹਾਂਜੀ। ਹਾਂਜੀ।
ਪੱਪੀ ਦੇ ਨਾਂ ਤੇ ਇਹ ਬਣਿਆ ਜੀ, ਪੱਪੀ ਸਪੋਰਟਸ ਕਲੱਬ ਦੇ।
Chardikla Time TV ਲਈ ਜਗਰਾਉਂ ਤੋਂ ਪੱਤਰਕਾਰ ਵਿਸ਼ਾਲ ਅਤਰੇ ਅਤੇ ਆਰੀਅਨ ਅਤਰੇ ਦੀ ਖਾਸ ਰਿਪੋਰਟ।